ਬੀਤੇ ਕੱਲ ਯਾਨੀ ਕਿ ਐਤਵਾਰ ਨੂੰ ਪੰਜਾਬ ਭਰ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਪਰ ਜਿੱਥੇ ਇਹ ਚੋਣਾਂ ਕਈ ਥਾਵਾਂ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਭੁਗਤੀਆਂ, ਉੱਥੇ ਹੀ ਕਈ ਥਾਵਾਂ ਤੇ ਵੱਡੇ ਪੱਧਰ ਤੇ ਹੰਗਾਮਾ ਦੇਖਣ ਨੂੰ ਮਿਲਿਆ। ਕਈ ਥਾਵਾਂ ਤੇ ਵਰਕਰਾਂ ਦੀ ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ ਤੇ ਉੱਥੇ ਹੀ ਬੈਲਟ ਪੇਪਰ ਨੂੰ ਲੈ ਕੇ ਵੀ ਵੱਡੇ ਪੱਧਰ ਤੇ ਹੰਗਾਮਾ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਬੀਤੇ ਦਿਨ ਪੰਜ ਜ਼ਿਲ੍ਹਿਆਂ ਦੀਆਂ ਕਈ ਬਲਾਕ ਸੰਮਤੀਆਂ ਦੀਆਂ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ ਤੇ ਸਭ ਦੇ ਦੌਰਾਨ ਹੁਣ ਨਤੀਜਿਆਂ ਤੋਂ ਪਹਿਲਾਂ ਚੋਣ ਕਮਿਸ਼ਨ ਦੇ ਵੱਲੋਂ ਵੱਡੇ ਹੁਕਮ ਜਾਰੀ ਕੀਤੇ ਗਏ ਨੇ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਭਲਕੇ ਫਿਰ ਪੰਜ ਜ਼ਿਲ੍ਹਿਆਂ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜ ਜ਼ਿਲ੍ਹਿਆਂ ਦੇ ਵਿੱਚ ਕਈ ਬੂਥਾਂ ਦੇ ਉੱਤੇ ਜਿਹੜਾ ਬੈਲਟ ਪੇਪਰ ਨੂੰ ਰੌਲਾ ਪੈਣ ਤੋਂ ਬਾਅਦ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਹੁਣ ਚੋਣ ਕਮਿਸ਼ਨ ਦੇ ਵੱਲੋਂ ਜਿਹੜਾ ਹੈ ਮੁੜ ਤੋਂ VOTING ਦਾ ਜਿਹੜਾ ਰੀਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਇੱਕ ਵਾਰੀ ਤੁਹਾਨੂੰ ਦੱਸ ਵੀ ਦਿੰਦੇ ਆ ਕਿ ਕਿਹੜੇ-ਕਿਹੜੇ ਉਹ ਇਲਾਕੇ ਨੇ ਜਿੱਥੇ ਮੁੜ ਤੋਂ ਚੋਣਾਂ ਹੋਣਗੀਆਂ। ਤਾਂ ਬਰਨਾਲਾ ਜ਼ਿਲ੍ਹੇ ਦੇ ਬਲਾਕ ਸੰਮਤੀ ਚੰਨਣਵਾਲਾ ਦੇ ਵਿੱਚ ਜ਼ੋਨ ਨੰਬਰ 4 ਦੇ ਵਿੱਚ ਜਿਹੜਾ ਕੱਲ ਮੁੜ ਤੋਂ VOTING ਹੋਏਗੀ। ਉੱਥੇ ਹੀ ਪਟਿਆਲਾ ਦੇ ਪਿੰਡ ਰਾਇਸਰ ਦੇ ਬੂਥ ਨੰਬਰ 20 ਦੇ ਉੱਤੇ ਵੀ ਕੱਲ ਮੁੜ ਚੋਣਾਂ ਜਿਹੜੀਆਂ ਨੇ ਉਹ ਹੋਣਗੀਆਂ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਟਾਰੀ ਬਲਾਕ ਦੇ ਵਿੱਚ ਵੀ ਦੋ ਥਾਵਾਂ ਦੇ ਉੱਤੇ ਜਿਹੜਾ ਮੁੜ ਤੋਂ ਚੋਣ ਹੋਏਗੀ, ਜਿਸ ਦੇ ਵਿੱਚ ਜ਼ੋਨ ਨੰਬਰ 8 ਖਾਸਾ ਪਿੰਡ ਹੈ, ਉੱਥੇ ਵੋਟ ਹੋਏਗੀ ਬੂਥ ਨੰਬਰ 52, 53, 54 ਤੇ 55 ਦੇ ਉੱਤੇ। ਇਸ ਤੋਂ ਇਲਾਵਾ ਜ਼ੋਨ ਨੰਬਰ 17 ਬਰਪਾਲ ਕਲਾਂ ਦੇ ਵਿੱਚ ਵੀ ਬੂਥ ਨੰਬਰ 90, 91, 93, 94 ਤੇ 95 ਦੇ ਉੱਤੇ ਜਿਹੜਾ ਹੈ ਮੁੜ ਤੋਂ VOTING ਹੋਏਗੀ। ਇਸ ਤੋਂ ਇਲਾਵਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬਬਾਣੀਆਂ ਦੇ ਬੂਥ ਨੰਬਰ 63 ਤੇ 64 ਦੇ ਵਿੱਚ ਕੱਲ ਜਿਹੜਾ ਮੁੜ ਤੋਂ VOTING ਹੋਏਗੀ। ਉੱਥੇ ਹੀ ਪਿੰਡ ਮਧੀਰ, ਜੋ ਕਿ ਬਲਾਕ ਕੋਟ ਭਾਈ ਗਿੱਦੜਬਾਹਾ ਦਾ ਹੈ, ਉੱਥੇ ਵੀ ਬੂਥ ਨੰਬਰ 21 ਅਤੇ 22 ਦੇ ਉੱਤੇ ਮੁੜ ਤੋਂ ਚੋਣਾਂ ਹੋਣਗੀਆਂ। ਇਸ ਤੋਂ ਇਲਾਵਾ ਜੇਕਰ ਅਗਲੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਚੰਨੀਆਂ ਦੇ ਪੋਲਿੰਗ ਸਟੇਸ਼ਨ 124 ਅਤੇ ਜਲੰਧਰ ਜ਼ਿਲ੍ਹੇ ਦੇ ਪੋਲਿੰਗ ਬੂਥ 72, ਜਿਹੜਾ ਕਿ ਭੋਗਪੁਰ ਦੀ ਪੰਚਾਇਤ ਦੇ ਵਿੱਚ ਆਂਦਾ ਹੈ, ਤਾਂ ਉੱਥੇ ਜ਼ੋਨ ਨੰਬਰ 4 ਦੇ ਉੱਤੇ ਜਿਹੜਾ ਹੈ ਮੁੜ ਤੋਂ ਚੋਣਾਂ ਹੋਣਗੀਆਂ। ਤਾਂ ਕੱਲ ਇਹਨਾਂ ਥਾਵਾਂ ਦੇ ਉੱਤੇ ਅਟਾਰੀ ਦੇ ਜੇਕਰ ਦੋ ਜ਼ੋਨਾਂ ਦੀ ਗੱਲ ਕੀਤੀ ਜਾਵੇ ਤਾਂ ਉੱਤੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਬੈਲਟ ਪੇਪਰ ਦੇ ਉੱਤੇ ਚੋਣ ਨਿਸ਼ਾਨ ਤੱਕੜੀ ਲਗਾਇਆ ਗਿਆ ਸੀ, ਜਿਸ ਕਾਰਨ ਉੱਥੇ VOTING ਦੇ ਵਿੱਚ ਦੇਰੀ ਹੋਈ ਤਾਂ ਉਸ ਤੋਂ ਬਾਅਦ ਚੋਣ ਰੱਦ ਕਰ ਦਿੱਤੀ ਗਈ। ਇਸੇ ਤਰ੍ਹਾਂ ਜੇਕਰ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ ਗਿੱਦੜਬਾਹਾ ਦੇ ਵਿੱਚੋਂ ਵੀ ਇਹ ਖਬਰਾਂ ਸਾਹਮਣੇ ਆਈਆਂ ਕਿ ਉੱਥੇ ਬੂਥ ਕੈਪਚਰਿੰਗ ਕਰ ਲਈ ਗਈ ਹੈ, ਜਿਸ ਕਾਰਨ ਇਹ ਚੋਣਾਂ ਉੱਥੇ ਰੱਦ ਕਰ ਦਿੱਤੀਆਂ ਗਈਆਂ ਸੀ। ਇਸੇ ਤਰੀਕੇ ਦੇ ਨਾਲ ਜੇਕਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਅਕਾਲੀ ਦਲ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਇੱਥੇ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਦਾ ਬਾਹਰ ਨਾਮ ਤਾਂ ਹੈ ਵੋਟਰ ਸੂਚੀ ਦੇ ਵਿੱਚ, ਪਰ ਜਦੋਂ ਵੋਟ ਪਾਉਣ ਜਾਂਦੇ ਨੇ ਤਾਂ ਉੱਥੇ ਜਿਹੜਾ ਉਹਨਾਂ ਦਾ ਨਾਮ ਸਾਹਮਣੇ ਨਹੀਂ ਆ ਰਿਹਾ। ਤਾਂ ਇਸ ਕਾਰਨ ਵੀ ਜਿਹੜਾ ਉੱਥੇ VOTING ਜਿਹੜੀ ਹੈ ਰੱਦ ਕਰ ਦਿੱਤੀ ਗਈ ਸੀ। ਗੁਰਦਾਸਪੁਰ ਦੇ ਵਿੱਚ ਵੀ ਇਹੀ ਸਮੱਸਿਆ ਦੇਖਣ ਨੂੰ ਮਿਲੀ, ਜਿੱਥੇ ਬੈਲਟ ਪੇਪਰ ਦਾ ਕਾਫੀ ਵਿਵਾਦ ਹੋਇਆ ਤੇ ਉਸ ਤੋਂ ਬਾਅਦ ਚੋਣਾਂ ਰੱਦ ਕਰ ਦਿੱਤੀਆਂ ਗਈਆਂ। ਤਾਂ ਹੁਣ ਪੰਜੇ ਜ਼ਿਲ੍ਹਿਆਂ ਦੇ ਵਿੱਚ ਕੱਲ ਫਿਰ ਸਵੇਰੇ ਜਿਹੜਾ ਹੈ ਐਤਵਾਰ ਦੀ ਤਰ੍ਹਾਂ ਹੀ VOTING ਮੁੜ ਤੋਂ ਹੋਏਗੀ। ਬੀਤੇ ਕੱਲ ਯਾਨੀ ਕਿ ਐਤਵਾਰ ਨੂੰ ਪੰਜਾਬ ਭਰ ਦੇ ਵਿੱਚ ਬਲਾਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਪਰ ਜਿੱਥੇ ਇਹ ਚੋਣਾਂ ਕਈ ਥਾਵਾਂ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਭੁਗਤੀਆਂ, ਉੱਥੇ ਹੀ ਕਈ ਥਾਵਾਂ ਤੇ ਵੱਡੇ ਪੱਧਰ ਤੇ ਹੰਗਾਮਾ ਦੇਖਣ ਨੂੰ ਮਿਲਿਆ। ਕਈ ਥਾਵਾਂ ਤੇ ਵਰਕਰਾਂ ਦੀ ਆਪਸ ਦੇ ਵਿੱਚ